ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਕਹੀ ਜਾਂਦੇ ਆ ਜਾਂ ਕਈ ਕੱਛਾਂ ਵਜਾਉਂਦੇ ਆ, ਅਖੇ ਜੀ ਪਰਚਾ ਹੋ ਗਿਆ। ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ। ਤਿੰਨ ਚਾਰ ਪਰਚੇ ਪਹਿਲਾਂ ਵੀ ਆ। ਕੈਨੇਡੀਅਨ ਸਿਟੀਜ਼ਨ ਆ 20 ਸਾਲਾਂ ਦਾ। ਤੇ ਕੈਨੇਡਾ ਸਰਕਾਰ ਆਪਦਾ ਸਿਟੀਜ਼ਨ ਜਿੱਥੇ ਮਰਜ਼ੀ ਬੈਠਾ ਹੋਵੇ, ਚਾਹੇ ਫਾਂਸੀ ਦੀ ਸਜ਼ਾ ਹੋਈ ਹੋਵੇ, ਜੇ ਉਹ ਜ਼ਮਾਨਤ ਤੇ ਆ, ਚੱਕ ਲਿਆਉਂਦੀ ਆ, ਮੁੜ ਕੇ ਸਪੁਰਦਗੀ ਨਹੀਂ ਦਿੰਦੇ। ਨੰਬਰ 2, ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ, ਨਹੀਂ, ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਤੁਹਾਡੀ ਰਸ਼ੀਅਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ, ਨਾਲੇ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਲਾਲੇ ਬਾਰੇ ਵੀ, ਇਹਦੇ ਬਾਰੇ ਵੀ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫਿਰ ਕੋਈ ਕਹਿ ਦੇਵੇ AI ਆ। ਅੱਠ ਵੀਡੀਓ ਨੇ ਇਹਦੀਆਂ, ਅੱਠ, ਉਹ ਵੀ ਅਲੱਗ-ਅਲੱਗ। ਤਿੰਨ ਵੀਡੀਓ ਨੇ ਇਹਨਾਂ ਦੇ ਬਾਪ ਦੀਆਂ, ਦਿੱਲੀ ਵਾਲੇ ਦੀਆਂ, ਕੇਜਰੀਵਾਲ ਦੀਆਂ। ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ, ਇਹਨਾਂ ਦਾ ਮੈਂ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ, ਇੱਕ ਪੰਜੀ। ਇਹ ਮੈਨੂੰ ਕੀ ਦੇ ਦੇਣਗੇ? ਹੋਰ ਬਥੇਰੇ ਬੈਠੇ ਨੇ ਸੌਦਾ ਕਰਨ ਨੂੰ, ਉਹਨਾਂ ਨੂੰ ਵੀ ਦੇ ਦਾਂਗੇ। ਅੱਛਾ, ਕਈਆਂ ਦੇ ਬੜਾ ਦਰਦ ਹੁੰਦਾ, ਪੰਜਾਬ ਕੌਰ ਜੋਰਾ ਮਾਨ, ਆਖੇ ਜੀ ਇਹ ਗਰੀਬਾਂ ਦੀ ਗੱਲ ਕਰਦਾ। ਗੱਲ ਹੀ ਕਰਦਾ, ਕੀਤਾ ਕੀ ਆ ਹੁਣ ਤੱਕ? ਗੱਲ ਤਾਂ ਬਥੇਰੇ ਕਰਦੇ ਨੇ। ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁਤ ਟਾਈਮ ਤੋਂ, ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ। ਠੀਕ ਆ, ਤੁਹਾਡਾ ਹੋਊਗਾ ਲੀਡਰ, ਸਾਡਾ ਲੀਡਰ ਨਹੀਂ ਇਹ। ਸਾਡੇ ਵੱਲੋਂ ਕਤੀੜਾਂ ਨਾ ਹੋਣ ਕਿਸੇ ਥਾਂ ਦੀਆਂ।